ਸਤਿ ਸ਼੍ਰੀ ਅਕਾਲ ਜੀ। ਧਿਆਨ ਰੱਖਣ ਯੋਗ ਜ਼ਰੂਰੀ ਗੱਲਾਂ ਆਪਣਾ ਕੀਮਤੀ ਟਾਈਮ ਕੱਢ ਕੇ ਜ਼ਰੂਰ ਸੁਣੋ। 1. ਆਟੇ ਦੇ ਵਿੱਚ ਹਲਦੀ, ਪਾਲਕ ਦਾ ਰਸ ਜਾਂ ਚੁਕੰਦਰ ਦਾ ਰਸ ਮਿਕਸ ਕਰਕੇ ਰੰਗਦਾਰ ਰੋਟੀਆਂ ਬਣਾਓ। ਰੋਟੀਆਂ ਖਾਣ ਦੇ ਵਿੱਚ ਮਜ਼ਾ ਹੋਵੇਗਾ ਤੇ ਪੋਸ਼ਣ ਵੀ ਵਧੇਗਾ। 2. ਗਰਮੀ ਵਿੱਚ ਪਾਣੀ ਦੇ ਵਿੱਚ ਫਟਕੜੀ ਮਿਕਸ ਕਰਕੇ ਨਹਾਉਣ ਦੇ ਨਾਲ ਸਰੀਰ ਵਿੱਚੋਂ ਪਸੀਨੇ ਦੀ ਬਦਬੂ ਨਹੀਂ ਆਉਂਦੀ। 3. ਅਦਰਕ ਇਲਾਚੀ ਦੇ ਨਾਲ ਸੰਤਰੇ ਦੀਆਂ ਛਿੱਲੜਾਂ ਮਿਕਸ ਕਰਕੇ ਪੀਸ ਲਓ। ਚਾਹ ਵਿੱਚ ਪਾਏ ਜਾਣ ਵਾਲੇ ਫਲੇਵਰ ਬਿਲਕੁਲ ਯੂਨੀਕ ਹੋ ਜਾਣਗੇ। 4. 22 ਕੈਰਟ ਸੋਨਾ ਆਪਣੇ ਸਰੀਰ ਦੇ ਵਿੱਚ ਟੌਕਸਿਨ ਰਾਤ ਭਰ ਪਿਸ਼ਾਬ ਵਾਲੀ ਨਾਲੀ ਵਿੱਚ ਜਮ੍ਹਾਂ ਹੋ ਜਾਂਦੇ ਹਨ ਅਤੇ ਸਵੇਰ ਟਾਈਮ ਪਿਸ਼ਾਬ ਦੇ ਨਾਲ ਨਿਕਲ ਜਾਂਦਾ ਹੈ। ਇਸ ਲਈ ਇਸ ਦੇ ਨਾਲ ਲੀਵਰ ਦੀ ਬਿਮਾਰੀ ਹੋਣ ਦਾ ਖਤਰਾ ਹੈ। 5. ਲਾਚੀ ਨੂੰ ਤਣਾਅ ਮੁਕਤ ਕਰਨ ਵਾਲਾ ਮੰਨਿਆ ਗਿਆ ਹੈ। ਜਦ ਤੁਹਾਨੂੰ ਤਣਾਅ ਹੁੰਦਾ ਹੈ, ਇੱਕ ਇਲਾਚੀ ਚਬਾਓ ਜਾਂ ਇਲਾਚੀ ਨੂੰ ਚਾਹ ਵਿੱਚ ਪਾ ਕੇ ਪੀ ਲਵੋ। 6. ਸਟੀਮਰ ਦੀ ਦਮਕ ਰੱਖਣ ਤੋਂ ਪਹਿਲਾਂ ਥੱਲੇ ਪੱਤਾ ਅਤੇ ਢੱਕਣ ਉੱਤੇ ਕੱਪੜਾ ਦਿਓ। ਆਟਾ ਨਰਮ ਰੱਖੋ, ਬਸ ਗੁੜ ਨਰਮ ਹੋਣ ਤੇ ਬਣਾ ਲਓ। ਪਲੇਸ ਬਣਾਓ ਅਤੇ ਹਲਕਾ ਘਿਓ ਪਾ ਕੇ ਖਾਓ। ਮੁਲਾਇਮ, ਖੁਸ਼ਬੂਦਾਰ ਅਤੇ ਸੁੰਦਰ ਦਮਕ। 7. ਸਾਬਤ ਧਨੀਆ ਲਸਣ ਨੂੰ ਪੀਸ ਕੇ ਸਬਜ਼ੀ ਵਿੱਚ ਪਾਉਣ ਦੇ ਨਾਲ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। 8. ਖਾਣੇ ਵਿੱਚ ਨਿਯਮਿਤ ਹਿੰਗ ਦਾ ਉਪਯੋਗ ਕਰਨ ਦੇ ਨਾਲ ਸਰੀਰ ਵਿੱਚ ਐਂਟੀ ਡਾਇਬਟੀਜ਼ ਇਫੈਕਟ ਦਿਖਦਾ ਹੈ। ਨਾਲ ਹੀ ਤੁਹਾਨੂੰ ਬਲੱਡ ਸ਼ੂਗਰ ਦਾ ਲੈਵਲ ਇਸ ਦੇ ਨਾਲ ਘੱਟ ਹੁੰਦਾ ਹੈ। 9. ਦਲਹਨ ਜਲਦੀ ਬਣਾਉਣ ਦੇ ਲਈ ਰਾਜਮਾ ਜਾਂ ਚਣਾ ਬਣਾਉਣ ਦੇ ਲਈ ਟਾਈਮ ਲੱਗਦਾ ਹੈ। ਇਹਨਾਂ ਚੀਜ਼ਾਂ ਨੂੰ ਭੇਣ ਦੇ ਟਾਈਮ ਥੋੜ੍ਹਾ ਲੂਣ ਅਤੇ ਸੋਡਾ ਪਾ ਦਿਓ, ਜਲਦੀ ਬਣ ਜਾਣਗੇ। 10. 1 ਕੱਪ ਦੁੱਧ ਵਿੱਚ 1 ਚਮਚ ਗੁੜ ਮਿਕਸ ਕਰ ਲਓ। ਇਹ ਸਰਦੀਆਂ ਵਿੱਚ ਸਰੀਰ ਗਰਮ ਕਰਦਾ ਹੈ।
11. ਹਫ਼ਤੇ ਵਿੱਚ ਇੱਕ ਵਾਰ ਨਾਰੀਅਲ ਤੇਲ ਵਿੱਚ ਪਿਆਜ਼ ਦਾ ਰਸ ਮਿਕਸ ਕਰ ਲਓ। 5 ਮਿੰਟ ਤੱਕ ਮਾਲਿਸ਼ ਕਰਨ ਦੇ ਨਾਲ ਵਾਲ ਉੱਗਣੇ ਸ਼ੁਰੂ ਹੋ ਜਾਣਗੇ। 12. ਪਾਨ ਦੇ ਨਾਲ ਇੱਕ ਹਫ਼ਤੇ ਤੱਕ ਮੂੰਹ ਧੋਨੇ ਹਾਂ ਤਾਂ ਚਿਹਰੇ ਦਾ ਰੰਗ ਗੋਰਾ ਹੋ ਜਾਂਦਾ ਹੈ। 13. ਆਪਣੇ ਹੱਥ ਪੈਰਾਂ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ ਹੈ ਤਾਂ ਉਸ ਦੀ ਵਜ੍ਹਾ ਚਾਹ ਹੈ। ਚਾਹ ਦੇ ਨਾਲ ਸਾਡੀਆਂ ਹੱਡੀਆਂ ਗਲਣੀਆਂ ਸ਼ੁਰੂ ਹੋ ਜਾਂਦੀਆਂ ਹਨ ਅਤੇ ਘੱਟ ਉਮਰ ਵਿੱਚ ਦਰਦ ਹੋਣਾ, ਸੌਣ ਦੇ ਟਾਈਮ ਦਰਦ ਹੋਣਾ, ਇਹ ਸਭ ਚਾਹ ਦੀ ਹੀ ਵਜ੍ਹਾ ਹੁੰਦੀ ਹੈ। 14. ਇਨਸਾਨ ਦਾ ਜਦੋਂ ਬੁਰਾ ਟਾਈਮ ਹੁੰਦਾ ਹੈ ਤਾਂ ਘਰ ਦੇ ਵਿੱਚ ਕੋਈ ਫਾਲਤੂ ਜਾਨਵਰ, ਜਿਸ ਤਰ੍ਹਾਂ ਕੁੱਤਾ, ਮੱਝ ਆਦਿ ਮਰ ਜਾਂਦਾ ਹੈ। 15. ਜੇ ਹਰ ਰੋਜ਼ ਬੁਰੇ ਸੁਪਨੇ ਆਉਂਦੇ ਹਨ ਤਾਂ ਇਹ ਘਰ ਦੇ ਵਿੱਚ ਲੜਾਈ ਹੋਣ ਜਾਂ ਕਿਸੇ ਤਰ੍ਹਾਂ ਦੀ ਮੁਸੀਬਤ ਆਉਣ ਦਾ ਸੰਕੇਤ ਹੁੰਦਾ ਹੈ। 16. ਮਾਸਪੇਸ਼ੀਆਂ ਵਿੱਚ ਖਿਚਾਵ ਹੋਣ ਦਾ ਕਾਰਨ ਹੱਡੀਆਂ ਵਿੱਚ ਟਕ-ਟਕ ਦੀ ਆਵਾਜ਼ ਆਉਂਦੀ ਹੈ। ਇਹ ਵਿਟਾਮਿਨ ਡੀ ਦੀ ਕਮੀ ਦੇ ਕਾਰਨ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਹਨ ਅਤੇ ਟਕ-ਟਕ ਦੀ ਆਵਾਜ਼ ਆਉਂਦੀ ਹੈ। 17. ਜੋੜਾਂ ਦੇ ਨਾਲ ਜੁੜੀ ਕੋਈ ਵੀ ਪ੍ਰਕਾਰ ਦੀ ਸਮੱਸਿਆ ਦਾ ਕਾਰਨ ਹੱਡੀਆਂ ਵਿੱਚ ਕਟ-ਕਟ ਦੀ ਆਵਾਜ਼ ਆਉਣਾ। ਦੋਸਤੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਵੀਡੀਓ ਨੂੰ ਹੋਰ ਵੀ ਲੋਕਾਂ ਤੱਕ ਸ਼ੇਅਰ ਕਰੋ ਤਾਂ ਕਿ ਹਰ ਕਿਸੇ ਦਾ ਭਲਾ ਹੋ ਸਕੇ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।